ਗਾਇਕ ਨੇ ਆਪਣੇ ਆਪਣੇ ਗਾਣੇ YouTube ਤੋਂ ਖੁਦ ਹਟਾਉਣ ਹਟਾਉਣਾ ਚਾਹੀਦਾ, ਜੇਕਰ ਇਨਸਾਨੀਅਤ ਅੰਦਰ ਹੈ।
ਹੂੰ। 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 ਹੈਗੀ ਹਾਂ, ਜਿਹੜੇ ਵਾਕਿਆ ਹਾਂਜੀ।
ਤੁਹਾਡੇ ਡਿਸਟ੍ਰਿਕਟ ਦੇ ਲੁਧਿਆਣੇ ਦੇ ਦਿਲਜੀਤ ਦੋਸਾਂਝ ਸਾਹਿਬ, ਪੁੱਛੋ ਜੀ, ਤੁਸੀਂ ਉਹਨਾਂ ਨੂੰ ਬੁਲਾਓ, ਤੁਹਾਡੇ ਤੁਹਾਡੇ ਸਟੂਡੀਓ ਵਿੱਚ ਬੁਲਾਓ ਜੀ, ਉਹਨਾਂ ਨੂੰ ਪੁੱਛੋ ਕਿਉਂ ਗਾਇਆ, ਜੇਬ ਵਿੱਚੋਂ ਅਫੀਮ ਲੱਭਿਆ, ਗਲਤ ਗਾਣਾ ਹੈ ਨਾ ਮਹਾਰਾਜ?
ਹਾਂਜੀ। ਹੂੰ। ਹੂੰ, ਜੀ। ਹਾਂ, ਬਿਲਕੁਲ ਗਲਤ ਹੈ।
ਤੁਹਾਡੇ ਸ਼ਹਿਰ ਦੇ ਵਿੱਚ ਐਗਰੀਕਲਚਰ ਯੂਨੀਵਰਸਿਟੀ ਹੈ, ਉਸ ਵਿਹੜੇ ਵਿੱਚ ਗਿਆ ਕਿ ਗਾਇਆ ਨਹੀਂ ਗਾਇਆ ਜੀ?
ਬਿਲਕੁਲ। ਜੀ, ਜੀ।
ਇਕੱਤੀ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਗਾਇਆ ਨਹੀਂ ਗਾਇਆ?
ਹੂੰ। ਗਾਇਆ, ਬਿਲਕੁਲ।
ਜਿੱਥੇ ਵੱਡੇ ਵੱਡੇ ਪ੍ਰੋਫੈਸਰ ਨੇ ਮੌਜੂਦ, ਉੱਥੇ ਗਿਆਨੀ ਬੈਠੇ ਨੇ, ਖੇਤੀਬਾੜੀ ਤੇ ਬਹੁਤ ਵੱਡੀ ਪੱਧਰ ਤੇ ਖੋਜ ਹੁੰਦੀ ਹੈ ਐਗਰੀਕਲਚਰ ਯੂਨੀਵਰਸਿਟੀ ਦੇ ਦੋ ਵਿਹੜੇ ਦੇ ਵਿੱਚ, ਉੱਥੇ ਜਾ ਕੇ ਗਾਣਾ, ਦੱਸੋ ਮੈਨੂੰ ਕਿੱਥੋਂ ਦੀ ਇਨਸਾਫ ਹੈ?
ਹੂੰ। ਹਾਂਜੀ। ਜੀ। ਜੀ। ਹੂੰ, ਬਿਲਕੁਲ।
ਪਟਿਆਲਾ ਪੈਗ ਦੇ ਗਾਣਾ ਗਾਇਆ, ਪੰਜ ਤਾਰੇ ਠੇਕੇ ਗਾਣਾ ਗਾਇਆ, ਉਹ ਵੇੜੇ ਹੈਗਾ, ਉਹ ਇਹੋ ਜਿਹਾ ਗਾਣਾ ਗਾਉਣ ਦੀ ਵੇੜੇ ਹੈ ਮਹਾਰਾਜ?
ਜੀ। ਹਾਂ।
ਦੱਸੋ, ਥੋੜ੍ਹਾ ਤਾਂ ਖਿਆਲ ਰੱਖਣਾ ਚਾਹੀਦਾ, ਨਹੀਂ ਰੱਖੇ ਨੇ।
ਜੀ, ਜੀ ਬਿਲਕੁਲ। ਹੂੰ, ਹੂੰ।
ਹੁਣ ਉਹ ਸਾਰੇ ਗਾਣੇ ਉਹ YouTube ਤੋਂ ਜੇਕਰ ਹਟਾਉਣਗੇ, ਉਹ ਸੱਚਾ ਪੰਜਾਬੀ ਪੰਜਾਬ ਪੰਜਾਬੀ ਕਿਹਾ ਜਾ ਸਕਦਾ।
ਹੂੰ। ਹੂੰ।
ਜੇ ਨਹੀਂ ਹਟਾਉਣਗੇ, ਉਹ ਵੱਖਰੀ ਗੱਲ ਹੈ, ਮੈਂ ਹੋਰ ਢੰਗ ਨਾਲ ਹਟਾਉਣਾ ਮੈਨੂੰ ਪਤਾ ਹੈ, ਪਰ ਉਹ ਖੁਦ ਹਟਾਉਣਾ ਚਾਹੀਦਾ ਉਹਨਾਂ ਨੂੰ।
ਹੂੰ। <laughs> ਹੂੰ।
ਕਰਨ ਔਜਲਾ ਗਾਉਂਦਾ ਹੈ ਕਿ ਤੜਕੇ ਉੱਠ ਕੇ ਖਾਧੇ ਅਫੀਮ ਕੁੜੇ।
ਹੂੰ।
ਦੱਸੋ ਮਹਾਰਾਜ, ਪੰਜਾਬ ਦੇ ਵਿੱਚ ਪੰਜਾਬੀ ਲੋਕ ਤੜਕੇ ਉੱਠ ਕੇ ਅਫੀਮ ਖਾਂਦੇ ਹੈ?
ਹਾਂ। ਹਾਂ।
ਪੰਜਾਬੀ ਲੋਕ ਤਾਂ ਤੜਕੇ ਉੱਠ ਕੇ ਜਪਜੀ ਸਾਹਿਬ ਦਾ ਪਾਠ ਕਰਦੇ ਮਹਾਰਾਜ।
ਹਾਂ।
ਇੱਥੇ ਤੜਕੇ ਆਨੰਦ ਆਸਾ ਦੀ ਵਾਰ ਦੀ ਗੂੰਜ ਉੱਠਦੀ ਹੈ ਪੰਜਾਬ ਦੇ ਵਿੱਚ ਸਵੇਰੇ ਉੱਠ ਕੇ, ਤੁਸੀਂ ਸੁਣੋ ਧਿਆਨ ਨਾਲ।
ਹੂੰ। ਹੂੰ, ਬਿਲਕੁਲ। ਜੀ।
ਇੰਨੀ ਪਵਿੱਤਰ ਥਾਂ ਤੇ ਤੁਸੀਂ ਤੜਕੇ ਉੱਠ ਕੇ ਖਾਧੇ ਅਫੀਮ ਕੁੜੇ ਗਾਓਗੇ? ਇਹਨਾਂ ਨੂੰ ਖੁਦ ਹਟਾਉਣ ਦੀ ਲੋੜ ਹੈ YouTube ਤੋਂ।
ਹਾਂ।
ਜੇ ਨਹੀਂ ਹਟਾਉਣਗੇ, ਮੈਨੂੰ ਪਤਾ ਹੈ ਹਟਾਉਣ।
ਹੂੰ। ਹੂੰ।
ਸ਼ੌਕ ਨਾਲ ਕੱਢੀ ਜੱਟ ਨੇ, ਬੱਬੂ ਮਾਨ ਸਾਹਿਬ, ਪੁੱਛੋ ਕੋਈ ਜਾ ਕੇ ਉਹਨਾਂ ਨੂੰ, ਕੀ ਕੱਢੋਗੇ ਤੁਸੀਂ ਸ਼ੌਕ ਨਾਲ?
ਹੂੰ, ਹਾਂ। ਹਾਂ।
ਤੁਸੀਂ ਕੱਢੋਗੇ ਇਹੋ ਜਿਹਾ ਸ਼ਰਾਬ?
ਹੂੰ।
ਸ਼ੌਕ ਨਾਲ ਕੱਢਣ ਦੀ ਲੋੜ ਸੀਗਾ ਗਿਆਨ, ਸ਼ੌਕ ਨਾਲ ਕੱਢਣ ਦੀ ਲੋੜ ਸੀ ਪੰਜਾਬੀਅਤ ਦੀ ਅਸਲੀਅਤ ਨੂੰ।
ਹੂੰ।
ਤੁਸੀਂ ਸ਼ਰਾਬ ਨੂੰ ਕੱਢਣ ਦੀ ਤਰੀਕਾ ਉਹ ਗਾਣੇ ਦੇ ਵਿੱਚ ਗਾ ਰਹੇ ਨੇ।
ਹੂੰ।
ਇਹਨਾਂ ਨੂੰ ਖੁਦ ਹਟਾਉਣਾ ਪੈਣਾ, ਨਹੀਂ ਤਾਂ ਪੰਜਾਬ ਸਰਕਾਰ, ਪੰਜਾਬ ਪੁਲਿਸ ਇਹਨਾਂ ਤੇ ਕਾਰਵਾਈ ਜ਼ਰੂਰ ਕਰੇਗੀ।
ਹੂੰ। ਹੂੰ। ਹੂੰ।
ਨਾ ਸਿਰਫ ਇਹ ਤਿੰਨ ਲੋਕਾਂ ਦੇ ਨਾਮ ਤਾਂ ਮੈਨੂੰ ਸਿਰਫ ਮੈਂਸ਼ਨ ਕੀਤੀ ਹੈ, ਬਹੁਤ ਸਾਰੇ ਗਾਇਕ ਨੇ, ਬਹੁਤ ਸਾਰੇ ਗਾਇਕ ਨੇ, ਇਹਨਾਂ ਦੇ ਸਾਰੇ ਗਾਣੇ YouTube ਤੋਂ ਹਟਾਉਣ ਤੱਕ ਮੈਂ ਨਹੀਂ ਛੱਡਣਾ, ਤੁਸੀਂ ਦੇਖੋਗੇ।
ਹੂੰ। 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 ਹਾਂ, ਨਹੀਂ ਬਹੁਤ ਥੋੜ੍ਹੇ ਦੇਖਿਆ ਤੁਹਾਡੇ ਜਿਹੜੇ ਕਾਨੂੰਨੀ ਕਾਰਵਾਈਆਂ ਜਾਂ ਆਰ ਟੀ ਆਈ ਪਾ ਕੇ ਤੁਸੀਂ ਕਾਫੀ ਕੁਛ ਜਿਹੜਾ ਇਹ ਕੀਤਾ। ਇਹ ਜਦੋਂ ਹੁਣ ਵੀ ਚੰਡੀਗੜ੍ਹ ਜਾਈਦਾ, ਉੱਥੇ ਵੀ ਦੇਖਦੇ ਹਾਂ ਕਿ ਬਹੁਤ ਸਾਰੇ ਦਫ਼ਤਰਾਂ ਨੇ ਪੰਜਾਬੀ ਉੱਪਰ ਲਿਖ ਦਿੱਤੀ ਆ।
ਹਾਂ ਹਾਂ
ਇੱਕ ਵਾਰ ਮੈਨੂੰ ਯਾਦ ਆ ਜਦੋਂ ਤੁਸੀਂ ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਆਏ ਸੀ, ਉਹ ਚੈੱਕ ਵੀ ਭੇਜਿਆ ਤੁਸੀਂ ਨਾਲ, ਹੈ ਨਾ? ਉਹ ਚੈੱਕ ਵੀ ਭੇਜ ਕੇ ਕਿਹਾ ਜੇ ਤੁਹਾਡੇ ਕੋਲ ਨਹੀਂ ਹੈਗੇ ਤਾਂ ਹੁਣ ਮੈਨੂੰ ਲੱਗਦਾ ਪਹਿਲਾਂ ਨਹੀਂ ਲਿਖਿਆ ਸੀ, ਹੁਣ ਉੱਥੇ ਵੀ ਲਿਖ ਦਿੱਤਾ ਗਿਆ ਨਾ, ਕਿਉਂਕਿ ਸਾਨੂੰ ਆਪਣੀ ਭਾਸ਼ਾ ਦੇ ਨਾਲ ਪਿਆਰ ਕਰਨ ਦੀ ਜ਼ਰੂਰਤ ਬੜੀ ਹੈਗੀ ਹੈ ਨਾ।
ਹਾਂ ਹਾਂ
ਤੁਸੀਂ ਵਿੱਚ ਪੀ ਜੀ ਆਈ ਦਾ ਨਾਮ ਵੀ ਲਿਆ ਸੀਗਾ ਅਤੇ ਉੱਥੇ ਵੀ ਤੁਸੀਂ ਮੈਨੂੰ ਡਾਕਟਰਜ਼ ਨੂੰ ਨਾ ਉੱਥੇ ਪੜ੍ਹਾਉਂਦੇ ਰਹੇ ਹੋ ਨਾ, ਉੱਥੇ ਕੀ ਕਾਰਨ ਸੀਗਾ ਤੁਹਾਨੂੰ?
ਹਾਂ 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 ਮਹਾਰਾਜ, ਬਹੁਤ ਹੀ ਨਿਮਰਤਾ ਨਾਲ ਤੁਹਾਨੂੰ ਦੱਸ ਦੇਣਾ, ਤੁਹਾਡੇ ਸ਼ਹਿਰ ਖੇਤੀਬਾੜੀ ਯੂਨੀਵਰਸਿਟੀ ਦੇ ਉਹ ਪਹਿਲੇ ਵੀ ਸੀ ਸੀਗੇ ਦਿਲੋਂ ਸਾਹਿਬ, ਬਹੁਤ ਕਮਾਲ ਸੀਗੇ।
ਹਾਂਜੀ ਹਾਂ, ਜੀ।
ਉਹਨਾਂ ਨੂੰ ਮੈਂ ਚੈੱਕ ਭੇਜਿਆ ਪੰਜ ਹਜ਼ਾਰ ਰੁਪਏ ਦੀ, ਜ਼ਰੂਰ ਤੁਸੀਂ ਬੋਰਡ ਬਣਾਓ, ਸਭ ਤੋਂ ਉੱਪਰ ਪੰਜਾਬੀ 'ਚ ਲਿਖੋ।
ਹਾਂਜੀ।
ਉਹਨਾਂ ਨੇ ਉਹ ਚੈੱਕ ਮੈਨੂੰ ਵਾਪਸ ਭੇਜ ਦਿੱਤਾ ਕਿ ਮਹਾਰਾਜ ਪੈਸੇ ਦੀ ਲੋੜ ਨਹੀਂ, ਸਾਡੇ ਕੋਲ ਪੈਸਾ ਹੈਗਾ, ਅਸੀਂ ਲਿਖਾਂਗੇ, ਸਾਨੂੰ ਸਮਾਂ ਦਿਓ, ਅਸੀਂ ਲਿਖਾ ਦੇ।
ਅੱਛਾ। ਅੱਛਾ। <laughs> ਹਾਂ।
ਉਹਨਾਂ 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 ਨੇ ਲਿਖਾ ਲਿਖੇ ਨੇ। ਮੈਂ ਸ਼ੁਕਰਗੁਜ਼ਾਰ ਹਾਂ ਢਿੱਲੋਂ ਸਾਹਿਬ ਦੇ, ਉਸ ਵਕਤ ਦੇ ਵਾਈਸ ਚਾਂਸਲਰ ਸਾਹਿਬ ਦੀ।
ਹਾਂਜੀ। ਹੂੰ।
ਤੁਸੀਂ ਕਿਹਾ ਪੀਜੀਆਈ ਦੀ, ਪੀਜੀਆਈ ਦੇ ਵਿੱਚ ਸਭ ਤੋਂ ਵੱਧ ਡਾਕਟਰ ਦੱਖਣ ਭਾਰਤ ਤੋਂ ਆਉਂਦੇ ਨੇ।
ਹਾਂ। ਹੂੰ। ਸਾਊਥ ਇੰਡੀਅਨ ਨੇ ਉੱਧਰ ਨਾ।
ਹਾਂ, ਬਹੁਤ ਜ਼ਿਆਦਾ, ਕਰਨਾਟਕ ਤੋਂ ਬਹੁਤ ਜ਼ਿਆਦਾ ਡਾਕਟਰ ਨੇ, ਬਹੁਤ ਵਧੀਆ ਵਧੀਆ ਡਾਕਟਰ ਪਹੁੰਚਦੇ।
ਹਾਂਜੀ। ਅੱਛਾ। ਜੀ।
ਦਿੱਕਤ ਇਹ ਸੀਗਾ, ਦੋ ਹਜ਼ਾਰ
ਹੂੰ।
ਉੱਨੀ ਦੇ ਵਿੱਚ ਮੈਂ ਇੱਕ ਵਾਰ ਗਿਆ ਸੀ ਉੱਥੇ ਪੀਜੀਆਈ, ਮੇਰਾ ਡਾਕਟਰ ਸਾਹਿਬ ਮੇਰਾ ਮਿੱਤਰ ਨੇ ਉੱਥੇ ਗਿਆ ਸੀ, ਐਮਰਜੈਂਸੀ ਡਿਊਟੀ ਲੱਗਿਆ ਹੋਇਆ ਸੀ ਉਹਨਾਂ ਦਾ।
ਹਾਂਜੀ। ਜੀ। ਹੂੰ। ਅੱਛਾ।
ਉੱਥੇ ਬਹੁਤ ਸਾਰੇ ਪੰਜਾਬੀ ਬੋਲਣ ਵਾਲੇ ਲੋਕ ਮਰੀਜ਼ ਦੇ ਜਿਹੜੇ ਸਾਥੀ ਹੁੰਦੇ ਨੇ, ਮਰੀਜ਼ ਦੇ ਮਰੀਜ਼ ਦੇ ਨਾਲ ਪਹੁੰਚਦੇ, ਉਹ ਪੰਜਾਬੀ ਬੋਲਣ ਲੱਗੇ, ਉਹ ਡਾਕਟਰ ਨਹੀਂ ਸਮਝ ਰਹੇ ਸੀ ਉਸ ਵਕਤ।
ਹੂੰ। ਨਾਲ, ਹਾਂਜੀ, ਹਾਂ। ਜੀ। ਜੀ।
ਮੈਨੂੰ ਲੱਗਿਆ ਕਿ ਇਹ ਤਾਂ ਬਹੁਤ ਬਹੁਤ ਬੜਾ ਸੰਕਟ ਹੈ ਇਹ ਤਾਂ।
ਅੱਛਾ। ਹਾਂਜੀ, ਹਾਂ।
ਜੋ ਮੈਂ ਸੋਚਿਆ, ਉੱਥੇ ਤੁਰੰਤ ਡਾਇਰੈਕਟਰ ਸਾਹਿਬ ਨੂੰ ਮੈਂ ਖਤ ਲਿਖਿਆ ਕਿ ਮੈਨੂੰ ਇੱਕ ਮੌਕਾ ਦਿੱਤਾ ਜਾਵੇ, ਮੈਂ ਪੰਜਾਬੀ ਸਿਖਾਉਣਾ ਚਾਹੂੰਗਾ ਦੱਖਣ ਭਾਰਤ ਦੇ ਡਾਕਟਰ ਸਾਹਿਬ ਨੂੰ।
ਅੱਛਾ। ਅੱਛਾ ਜੀ।
ਉਹਨਾਂ ਨੇ ਕਿਹਾ ਕਿ ਹਾਂ, ਚੋਪੜਾ ਸਾਹਿਬ ਸੀਗੇ ਡਾਇਰੈਕਟਰ ਉਸ ਵਕਤ, ਚੋਪੜਾ ਸਾਹਿਬ ਨੇ ਕਿਹਾ ਕਿ ਤੁਸੀਂ ਜ਼ਰੂਰ ਸੁਣਾਓ, ਪੜ੍ਹਾਓ ਡਾਕਟਰ ਸਾਹਿਬ।
ਹੂੰ। ਜੀ। ਹਾਂ। ਜੀ।
ਅਗਲੇ ਦਿਨ ਤੋਂ ਮੈਂ ਦੱਖਣ ਭਾਰਤ ਦੇ ਡਾਕਟਰ ਨੂੰ ਪੜ੍ਹਾਉਣ ਲੱਗਿਆ।
ਹੂੰ।
ਸਿਰਫ ਸਿਰਫ ਮਰੀਜ਼ ਅਤੇ ਡਾਕਟਰ ਦੇ ਵਿਚਕਾਰ ਜਿਹੜੇ ਡਾਇਲਾਗਸ ਹੁੰਦੇ ਨੇ, ਉਹ ਸਿਖਾਇਆ ਉਹਨਾਂ ਨੂੰ ਬੋਲਣ ਦੀ ਸ਼ੁਰੂਆਤ ਦੇ ਵਿੱਚ ਕਿ ਕਿਵੇਂ ਤੁਸੀਂ ਕੀ ਹੋਇਆ, ਚਿੰਤਾ ਨਾ ਕਰੋ, ਤੁਸੀਂ ਠੀਕ ਹੋਵੋਗੇ।
ਹਾਂ, ਹਾਂਜੀ, ਉਹ ਹਾਂ, ਜੀ। ਹੂੰ, ਹਾਂ।
ਉਹ ਕਹਿ ਉਹ ਕਹਿੰਦਾ ਹੈ, ਮਰੀਜ਼ ਕਹਿੰਦਾ ਕਿ ਮੇਰੇ ਢਿੱਡ ਵਿੱਚ ਦਰਦ ਹੈ।
ਹਾਂ।
ਢਿੱਡ ਮਤਲਬ ਉਹ ਡਾਕਟਰ ਨੂੰ ਪਤਾ ਨਹੀਂ ਢਿੱਡ ਕੀ ਹੈ।
ਹਾਂ।
ਉਹ ਉਹਨਾਂ ਨੂੰ ਮੈਂ ਕਿਹਾ ਢਿੱਡ ਮਤਲਬ ਇਹ ਹੈ।
<laughs>
ਸਾਰੇ ਹੁਣ ਪੰਜਾਹ ਤੋਂ ਵੱਧ ਡਾਕਟਰ ਪੰਜਾਬੀ ਜਾਣਦੇ ਹੈ, ਪੰਜਾਬੀ ਬੋਲਦੇ ਹੈ ਮਰੀਜ਼ ਨਾਲ।
ਹੂੰ। ਅੱਛਾ, ਅੱਛਾ।
ਦੇਖੋ, ਮਰੀਜ਼ ਨਾਲ ਤੁਸੀਂ ਪੰਜਾਬੀ ਬੋਲੋਗੇ, ਉਹ ਮਰੀਜ਼ ਇੱਦਾਂ ਹੀ ਖੁਸ਼ ਹੋ ਜਾਣਾ, ਠੀਕ ਹੋ ਜਾਣਾ।
ਹਾਂ, ਉਹਦਾ ਕੌਨਫੀਡੈਂਸ ਵੱਧਦਾ। ਹੂੰ, ਡਾਕਟਰ ਨੇ ਸਾਨੂੰ ਹਾਲ ਪੁੱਛ ਲਿਆ।
ਉਹਨਾਂ ਦੇ ਮਨਾਂ ਵਿੱਚ ਇਹ ਉਹ ਪੰਜਾਬੀ ਬੋਲ ਰਿਹਾ ਵਾ, ਮੇਰੀ ਮਾਂ ਬੋਲੀ ਬੋਲਦਾ ਹੈ, ਉਹ ਠੀਕ ਹੋ ਜਾਣਾ।
ਹਾਂ। ਹਾਂ।
ਇਹ ਇੰਨੀ ਸ਼ਕਤੀ ਹੈ ਭਾਸ਼ਾ ਦੇ ਵਿੱਚ।
ਹੂੰ, ਜੀ।
ਉਹ ਡਾਕਟਰ ਨੂੰ ਬਹੁਤ ਸਹੂਲਤ ਹੋਇਆ ਹੈ, ਉਹ ਪੰਜਾਬੀ ਵਿੱਚ ਬੋਲਦੇ ਹੈ।
ਹੂੰ।
ਉਹ ਇੰਨਾ ਹੀ ਨਹੀਂ, ਪੀਜੀਆਈ ਦੇ ਵਿੱਚ ਜਿੰਨੇ ਵੀ ਬੋਰਡ ਲੱਗੇ ਨੇ, ਪਹਿਲੇ ਪੰਜਾਬੀ ਵਿੱਚ ਨਹੀਂ ਲਿਖਿਆ ਗਿਆ ਸੀ, ਹੁਣ ਪੰਜਾਬੀ ਸਭ ਤੋਂ ਉੱਪਰ ਲਿਖਣਾ ਸ਼ੁਰੂਆਤ ਹੋਇਆ ਹੈ।
ਹੂੰ। ਹਾਂਜੀ। ਅੱਛਾ, ਹੁਣ ਪੰਜਾਬੀ 'ਚ ਵੀ। ਹੂੰ।
ਵੈਬਸਾਈਟ ਤੁਸੀਂ ਚੈੱਕ ਕਰੋ, ਸਭ ਤੋਂ ਉੱਪਰ ਪੰਜਾਬੀ ਲਿਖਿਆ ਗਿਆ, ਪੀਜੀਆਈ ਦਾ ਪੂਰਾ ਨਾਮ।
ਅੱਛਾ।
ਇਹ ਇਹ ਕਿਰਪਾ ਹੈ ਪ੍ਰਭੂ ਦੀ।
ਹਾਂ।
ਮੈਂ ਨਹੀਂ ਛੱਡਣਾ ਮਹਾਰਾਜ, ਕੋਈ ਮਹਿਕੇ ਮੈਨੂੰ, ਮੈਂ ਨਹੀਂ ਛੱਡਣਾ ਜੀ।
ਹੂੰ। ਹਾਂ, ਕਿਉਂਕਿ ਉੱਥੇ ਡਾਕਟਰਾਂ ਅਤੇ ਮਰੀਜ਼ਾਂ ਦਾ ਜਿਹੜਾ ਰੋਜ਼ ਦਾ ਵਾਸਤਾ ਹੈਗਾ ਨਾ, ਅਤੇ ਇੱਥੋਂ ਪੰਜਾਬ ਦੇ ਨੇ ਪੇਸ਼ੈਂਟ ਜਾਂ ਹਿਮਾਚਲ ਦੇ, ਹਰਿਆਣੇ ਦੇ ਹੋਣਗੇ, ਜਿਹੜੇ ਉਹਨਾਂ ਦੀ ਭਾਸ਼ਾ ਨਹੀਂ ਸਮਝ ਪਾਉਂਦੇ ਹੋਣੇ, ਡਾਕਟਰ ਵੀ ਆਪਸ ਵਿੱਚ ਹੁਣ ਵਧੀਆ ਤਰੀਕੇ ਨਾਲ ਉਹਨਾਂ ਨਾਲ ਜਿਹੜੇ ਕਮਿਊਨੀਕੇਸ਼ਨ ਕਰ ਪਾਉਂਦੇ ਹੋਣਗੇ ਨਾ।
ਹਾਂ
ਇਹ ਬਹੁਤ ਮੈਨੂੰ ਲੱਗਦਾ ਬਹੁਤ ਵੱਡੀ ਸੇਵਾ ਵੀ ਹੈਗੀ ਹੈ, ਹੈ ਨਾ, ਕਿ ਉਹਨਾਂ ਨੇ ਆਪਸ ਵਿੱਚ ਵਾਰਤਾਲਾਪ ਕਰਾ ਦੇਣਾ ਅਤੇ ਉਹਨਾਂ ਦੀ ਗੱਲ ਸਮਝ ਲੈਣੀ ਅਤੇ ਉਹਨਾਂ ਦਾ ਇਲਾਜ ਜਿਹੜਾ ਸਹੀ ਤਰੀਕੇ ਹੋ ਜਾਣਾ।
ਹਾਂ ਹਾਂ, ਉਹ ਉਹਨਾਂ ਨੂੰ ਹੋਰ ਵਧੀਆ ਢੰਗ ਨਾਲ ਕਰਾਉਣ ਲਈ ਮੈਂ ਇੱਕ ਕਿਤਾਬ ਵੀ ਲਿਖਿਆ, ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਅੱਛਾ। ਅੱਛਾ।
ਹਾਂ, ਉਹਦੇ ਵਿੱਚ ਸੌ ਪੇਜ ਦੀ ਕਿਤਾਬ ਹੈਗਾ ਉਹ, ਉਹਨਾਂ ਨੂੰ ਮੈਂ ਵੰਡਿਆ ਸਾਰੇ ਡਾਕਟਰ ਨੂੰ।
ਹੂੰ।
ਉਹ ਲਾਇਬ੍ਰੇਰੀ ਵਿੱਚ ਵੀ ਲਿਖਿਆ ਗਿਆ, ਰੱਖਿਆ ਗਿਆ ਪੀਜੀਆਈ ਦੀ ਲਾਇਬ੍ਰੇਰੀ ਦੇ ਵਿੱਚ ਵੀ।
ਜੀ।
ਉੱਥੇ ਸਿਰਫ ਡਾਕਟਰ ਅਤੇ ਮਰੀਜ਼ ਦੀ ਡਾਇਲਾਗਸ ਲਿਖਿਆ ਗਿਆ, ਕੁਝ ਸ਼ਬਦਾਵਲੀ ਦੇ ਅਰਥ ਲਿਖਿਆ ਗਿਆ ਸ਼ਬਦ ਦੀ, ਜਿਵੇਂ ਢਿੱਡ ਹੈ ਉਸਦੇ ਮਤਲਬ ਕੀ ਹੈ, ਕੰਨੜ ਦੇ ਵਿੱਚ ਲਿਖਿਆ, ਇੰਗਲਿਸ਼, ਹਿੰਦੀ ਦੇ ਵਿੱਚ, ਤਾਂ ਕਿ ਉਹ ਡਾਕਟਰ ਪੜ੍ਹ ਕੇ ਸਮਝ ਸਕਣ। ਉਹ ਕਿਤਾਬ ਵੀ ਬਹੁਤ ਮਦਦਗਾਰ ਹੈ।
ਜੀ ਜੀ। ਜਿਵੇਂ ਤੁਸੀਂ ਹੁਣ ਐਨੇ ਐਫਰਟਸ ਕਰਦੇ ਹੋ, ਆਪਣੇ ਇੰਨੀ ਹਿੰਮਤ ਕਰਕੇ ਸਾਰੇ ਕਰਦੇ ਹੋ ਨਾ, ਬਹੁਤ ਬੰਦਿਆਂ ਨਾਲ ਪੰਗੇ ਵੀ, ਪੰਜਾਬੀ 'ਚ ਕਦੇ ਪੰਗੇ ਵੀ ਲੈਂਦੇ ਹੋ ਨਾ, ਕਦੇ ਇੱਦਾਂ ਥ੍ਰੈਟ ਨਹੀਂ ਆਇਆ, ਕਦੇ ਇੱਦਾਂ ਵੀ ਕੁਛ ਕਿਸੇ ਨੇ ਕਿਹਾ ਹੋਵੇ, ਕਦੇ ਡਰ ਲੱਗਿਆ ਹੋਵੇ ਕਿਸੇ ਚੀਜ਼ ਤੋਂ ਵੀ ਨਹੀਂ ਹੁਣ ਬਸ ਕਰਦੇ ਆ, ਰਹਿਣ ਤੋਂ ਬਹੁਤ ਹੋ ਗਿਆ ਨਾ?
ਨਹੀਂ ਮਹਾਰਾਜ, ਡਰ ਬਿਲਕੁਲ ਨਹੀਂ, ਕਿਉਂਕਿ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਹੁਤ ਮੰਨਦਾ ਹੈ।
ਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖੋ ਉਸ ਵਕਤ ਇੰਨੀ ਸਾਰੇ ਮੁਸੀਬਤ ਦੇ ਬਾਵਜੂਦ
ਹਾਂਜੀ
ਆਪਣੀ ਲੜਨ ਦੀ ਜਿਹੜੀ ਤਾਕਤ, ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੀ ਸਮੱਸਿਆ, ਇੰਨੀ ਸਭ ਕੁਝ ਖੋ ਜਾਣ ਤੋਂ ਬਾਅਦ ਵੀ ਉਹ ਸੱਚਾਈ ਨੂੰ ਬਚਾਉਣ ਲਈ ਜਿਹੜੀ ਲੜਨ ਲੜਨ ਦੀ ਜਿਹੜੀ ਤਾਕਤ ਹੈ ਨਾ, ਉਹ ਕਿੱਥੇ ਕੋਈ ਰਾਜਾ ਮਹਾਰਾਜ ਦੀ, ਸੰਤ ਫਕੀਰਾਂ ਦੇ ਵਿੱਚ ਨਹੀਂ ਪਾਉਂਦਾ ਹੈ ਹਿੱਸੇ ਦੇ ਵਿੱਚ।
ਹਾਂਜੀ
ਗੁਰੂ ਮਹਾਰਾਜ, ਮੈਂ ਉਹਨਾਂ ਨੂੰ ਬਹੁਤ ਪੜ੍ਹਿਆ, ਉਹਨਾਂ ਤੋਂ ਬਹੁਤ ਪ੍ਰਭਾਵਿਤ ਹਾਂ। ਜੇ ਸੱਚ ਦੇ ਰਾਹ ਤੇ ਚੱਲੋਗੇ, ਡਰ ਪੈਦਾ ਹੋ ਹੀ ਨਹੀਂ ਸਕਦਾ।
ਹਾਂਜੀ ਹੂੰ
ਮੈਨੂੰ ਕਦੇ ਵੀ ਨਾ ਕੋਈ ਧਮਕੀ ਜਾਂ ਫੋਨ ਕਾਲ ਨਹੀਂ ਆਇਆ।
ਜੀ।
ਬੜੇ ਵੱਡੇ ਵੱਡੇ ਗਾਇਕ ਦੇ ਖਿਲਾਫ ਔਰ ਘਰ ਤੱਕ ਪਹੁੰਚਿਆ ਮੈਂ, ਕੋਈ ਕਿਸੇ ਦੇ ਖਿਲਾਫ, ਸਭ ਜਾਣਦੇ ਕਿ ਇਹ ਉਹਨਾਂ ਦੀ ਮਾਂ ਬੋਲੀ ਸਰ ਤੇ ਰੱਖਿਆ ਹੈ।
ਜੀ
ਪਹਿਲੀ ਗੱਲ, ਉਹਨਾਂ ਦੀ ਸੱਭਿਆਚਾਰ ਨੂੰ ਬਚਾਉਣ ਲਈ ਕੰਮ ਕਰ ਰਿਹਾ, ਸਭ ਨੂੰ ਪਤਾ ਹੈ। ਇਸ ਲਈ ਸਾਰੇ ਗਾਇਕ, ਸਾਰੇ ਲੋਕ ਮੈਨੂੰ ਬਹੁਤ ਸਨਮਾਨ ਕਰਦੇ ਹੈ।
ਹੂੰ
ਬਹੁਤ ਬਹੁਤ ਮੈਂ ਸ਼ੁਕਰਗੁਜ਼ਾਰ ਉਸ ਪਰਮਾਤਮਾ ਦੀ, ਸਾਰੇ ਸਨਮਾਨ ਪਿਆਰ ਕਰਦੇ ਹੈ। ਮੈਨੂੰ ਲੱਗਦਾ ਹੈ ਪ੍ਰਭੂ ਦੀ ਕਿਰਪਾ ਹੈ, ਉਹ ਨਾ ਡਰ ਹੈ, ਨਾ ਕੋਈ ਧਮਕੀ ਹੈ, ਨਾ ਕਦੇ ਆਣਾ ਹੈਗਾ, ਕਿਉਂਕਿ ਮੇਰੇ ਗੁਰੂ ਮਹਾਰਾਜ ਦੀ ਮਿਹਰ ਮੇਰੇ ਤੇ ਹੈ, ਮੇਰੇ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਮੇਰੇ ਤੇ ਹੈ।
ਹੂੰ ਅੱਗੇ ਜਿਵੇਂ ਤੁਸੀਂ ਦੱਸਿਆ ਕਿ ਹੁਣ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਕੰਨੜ ਅਨੁਵਾਦ ਕਰ ਰਹੇ ਹੋ ਤੁਸੀਂ, ਜਾਂ ਮੈਨੂੰ ਮੈਨੂੰ ਇੱਦਾਂ ਹੀ ਲੱਗਦਾ ਹੁੰਦਾ ਕਿ ਚਲੋ ਭਾਸ਼ਾ ਵਿਭਾਗ ਵੱਲੋਂ, ਪੰਜਾਬ ਵੱਲੋਂ ਵੀ ਬਹੁਤ ਉਪਰਾਲੇ ਕੀਤੇ ਜਾ ਰਹੇ ਕਿਤਾਬਾਂ ਦੇ ਤੌਰ 'ਤੇ। ਅੱਜ ਕੱਲ੍ਹ ਦਾ ਏ ਆਈ ਆਉਣ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਭਾਸ਼ਾ ਦੇ ਵਿੱਚ ਅਸੀਂ ਛੇਤੀ ਟਰਾਂਸਲੇਟ ਹੈ ਨਾ ਕਰ ਸਕਦੇ ਹਾਂ। ਠੀਕ ਹੈ, ਹਜੇ ਓਨੀ ਜਿਹੜੀ ਆ ਉਹ ਵਿਕਸਿਤ ਨਹੀਂ ਹੋਈ ਨਾ ਵੀ ਅਸੀਂ ਪ੍ਰੋਪਰ ਕਰ ਪਾਈਏ ਨਾ। ਅਨੁਵਾਦ ਸੈਂਟਰ ਜਿਹੜੇ ਹੈਗੇ ਆ ਨਾ, ਜਿਵੇਂ ਹੁਣ ਕੋਈ ਵੀ ਤਾਂ ਜੈਪਨੀਜ਼ ਨੇ, ਸਾਡਾ ਇੱਕ ਸਟੂਡੈਂਟ ਉੱਥੇ ਸੀਗਾ ਅਤੇ ਉਹ ਦੱਸਦਾ ਸੀ ਕਿ ਜਾਪਾਨ ਦੀ ਉੱਥੇ ਨਾ ਜਿਹੜੀਆਂ ਦੋ ਲਾਇਬ੍ਰੇਰੀਆਂ ਹੁੰਦੀਆਂ ਨੇ, ਉਹਨਾਂ ਨੇ ਆਪਣੀ ਇੱਕ ਮਾਤ ਭਾਸ਼ਾ ਦੇ ਵਿੱਚ, ਦੂਸਰੀ ਇੰਗਲਿਸ਼ ਵਿੱਚ। ਜਦੋਂ ਕੋਈ ਵੀ ਕਿਤਾਬ ਆਉਂਦੀ ਹੈ ਇੰਗਲਿਸ਼ ਵਿੱਚ ਤਾਂ ਉੱਥੋਂ ਯੂਨੀਵਰਸਿਟੀ ਦਾ ਪ੍ਰੋਫੈਸਰ ਜਿਹੜਾ ਉਹਨੂੰ ਆਪਣੇ ਆਪ ਹੀ ਅਨੁਵਾਦ ਕਰਕੇ ਉਹ ਤਾਂ ਲਾਇਬ੍ਰੇਰੀ 'ਚ ਆਪਣੇ 'ਚ ਰੱਖ ਦਿੰਦਾ ਸੀ।
ਹਾਂ ਹਾਂ
ਉਹ ਕਿਸੇ ਦੇ ਕਹਿਣ 'ਤੇ ਨਹੀਂ, ਆਪਣਾ ਫਰਜ਼ ਸਮਝਦਾ ਸੀਗਾ। ਪੰਜਾਬ 'ਚ ਕਿੰਨੀ ਕੁ ਲੋੜ ਹੈ ਇੱਦਾਂ ਦੀ ਕਿ ਸਾਡੀਆਂ ਜਿਹੜੀਆਂ ਦੂਸਰੀਆਂ ਜਿਹੜੀਆਂ ਭਾਸ਼ਾਵਾਂ ਵਿੱਚ ਕਿਤਾਬਾਂ ਉਹਨੂੰ ਪੰਜਾਬੀ 'ਚ ਅਨੁਵਾਦ ਕਰਕੇ ਪਿੰਡਾਂ ਤੱਕ ਪਹੁੰਚਾਉਣ ਦੀ?
ਬਹੁਤ ਮਹੱਤਵਪੂਰਨ ਸਵਾਲ ਹੈ ਇਹ, ਬਹੁਤ ਮਹੱਤਵਪੂਰਨ ਸਵਾਲ ਹੈ ਮਹਾਰਾਜ। ਮੈਂ ਹਮੇਸ਼ਾ ਇਹ ਕਿਹਾ ਕਿ ਪੰਜਾਬ 'ਚ ਸਭ ਕੁਝ ਹੈ, ਅਨੁਵਾਦ ਕੇਂਦਰ ਨਹੀਂ ਹੈ।
ਹੂੰ
ਪੰਜਾਬ ਵਿੱਚ ਸਭ ਕੁਝ ਹੈ, ਅਨੁਵਾਦ ਕੇਂਦਰ ਨਹੀਂ ਹੈ। ਅਨੁਵਾਦ ਕੇਂਦਰ ਬਹੁਤ ਜ਼ਰੂਰੀ ਹੈ ਮਹਾਰਾਜ।
ਜੀ।
ਅਨੁਵਾਦ ਕੇਂਦਰ ਬਹੁਤ ਜ਼ਰੂਰੀ ਹੈ।
ਕਿਉਂਕਿ ਜੇਕਰ ਅਨੁਵਾਦ ਕੇਂਦਰ ਹੋ ਜਾਵੇ, ਤੁਹਾਡੀ ਸਾਹਿਤ ਦੂਜੇ ਸੂਬੇ ਤੱਕ ਤੁਸੀਂ ਆਰਾਮ ਨਾਲ ਭੇਜ ਸਕਦੇ ਹੋ।
ਹਾਂ।
ਜਿਵੇਂ ਤੁਸੀਂ ਤੁਹਾਡੀ ਪਾਣੀ ਦੂਜੇ ਪਾ- ਦੂਜੇ ਸੂਬੇ ਦੇ ਵਿੱਚ ਪ- ਪਾਣੀ ਪਹੁੰਚਾ ਰਹੇ ਹੋ ਨਾ ਸਿੱਧਾ ਗੇ ਬਿਨਾਂ ਗੇਟ ਪਾਣੀ ਪਹੁੰਚ ਰਿਹਾ ਜੀ।
ਬਿਲਕੁਲ ਬਿਲਕੁਲ ਪਹੁੰਚ ਜੀ ਜੀ ਹਾਂ
ਰਾਜਸਥਾਨ ਤੱਕ ਪਹੁੰਚ ਜਾਂਦੀ ਹੈ ਪੰਜਾਬ ਦੀ ਪਾਣੀ। ਇੱਦਾਂ ਹੀ ਤੁਸੀਂ ਪੰਜਾਬ ਦੀ ਸਾਹਿਤ ਨੂੰ ਬਿਨਾਂ ਬ੍ਰੇਕ ਦੂਜੇ ਪਾਸੇ ਵਿੱਚ ਪਹੁੰਚਾ ਸਕਦੇ, ਜੇ ਤੁਹਾਡੇ ਕੋਲ ਜੇ ਤੁਹਾਡੇ ਕੋਲ ਅਨੁਵਾਦ ਕੇਂਦਰ ਹੋਵੇ।
ਹੂੰ
ਸਭ ਤੋਂ ਵੱਡੀ ਘਾਟ ਪੰਜਾਬ ਦੇ ਨਾਲ ਇਹ ਹੈ ਕਿ ਜਦ ਕਿ ਕਰਨਾਟਕ ਦੇ ਵਿੱਚ ਇੱਕ ਸਰਕਾਰ ਖੁਦ ਕ- ਪੰਜਾਬ ਅ, ਚ- ਕਰਨਾਟਕ ਸਰਕਾਰ ਨੇ ਪੈਸੇ ਪੰਜਾਹ ਹਜ਼ਾਰ ਪੰਜਾਹ ਕਰੋੜ ਰੁਪਏ ਦੇ ਕੇ ਅਨੁਵਾਦ ਕੇਂਦਰ ਖੋਲ੍ਹਿਆ ਹੈ, ਜਿੱਥੇ ਸਿਰਫ ਇਹੀ ਕੰਮ ਹੁੰਦਾ ਹੈ ਕਿ ਕਰਨਾਟਕ ਦੇ ਅਮ, ਸਾਹਿਤ ਨੂੰ ਦੂਜੇ ਭਾਸ਼ਾ ਵਿੱਚ ਅਨੁਵਾਦ ਕਰਨਾ।
ਜੀ
ਪੰਜਾਬ ਵਿੱਚ ਨਹੀਂ ਹੈ। ਇਸ ਲਈ ਸੰਤ ਰਾਮ ਉਦਾਸੀ ਦੀ ਕਵਿਤਾ ਕੰਨੜ ਵਿੱਚ ਤੱਕ ਨਹੀਂ ਗਿਆ ਹਲੇ।
ਹਾਂ ਹਾਂ
ਸੰਤ ਰਾਮ ਉਦਾਸੀ ਲਿਖਦੇ ਹੈ, ਕਰਵੇ ਦੇ ਵਰਤਾ ਤੋਂ ਲੈ ਆਏ ਤਲਵਾਰ ਮਾਂ, ਸੂਟਾਂ ਦਾ ਰਿਵਾਜ ਹੁਣ ਗਿਆ।
ਹੂੰ ਹਾਂ
ਇੰਨੀ ਕ੍ਰਾਂਤੀਕਾਰੀ ਸੋਚ। ਬੇਟੀ ਕਹਿੰਦੀ ਹੈ, ਆਪਣੀ ਦਲਿਤ ਬੇਟੀ ਆਪਣੇ ਅਮ, ਅ, ਅਮ, ਪਿਤਾ ਜੀ ਅ, ਮਾਂ ਨੂੰ ਕਹਿੰਦੀ ਹੈ, ਜੇ ਮਾਂ ਤੁਸੀਂ ਅ, ਮ- ਅ, ਜੇਕਰ ਮੇਲੇ ਵਿੱਚ ਜਾ ਰਹੇ ਹੋ ਤਾਂ ਮੇਰੇ ਲਈ ਸੂਟ ਮਤ ਲੈਣਾ, ਮੇਰੇ ਲਈ ਤਲਵਾਰ ਲੈ ਕੇ ਆਣਾ। ਜਿਹੜੇ ਲੋਕ ਮੇਰੇ ਖਿਲਾਫ, ਸਾਡੇ ਖਿਲਾਫ ਨਾਇਨਸਾਫ ਕੀਤੀ, ਉਹਨਾਂ ਦੇ ਖਿਲਾਫ ਲੜਨਾ ਲੜਨਾ ਹੈ ਮੈਨੂੰ।
ਹਾਂ
ਕਰਵੇ ਦੇ ਵਰਤਾ ਤੋਂ ਲੈ ਆਏ ਤਲਵਾਰ ਮਾਂ, ਸੂਟਾਂ ਦਾ ਰਿਵਾਜ ਹੁਣ ਗਿਆ, ਸੂਟ ਦੀ ਰਿਵਾਜ ਹੁਣ ਗਿਆ, ਮੈਨੂੰ ਤਲਵਾਰ ਲੈ। ਇੰਨੀ ਕ੍ਰਾਂਤੀਕਾਰੀ ਸੋਚ, ਕਹਿਣ ਦਾ ਭਾਵ ਹੈ ਸੰਤ ਰਾਮ ਉਦਾਸੀ ਦੀ। ਕਿਉਂ ਨਹੀਂ ਅਨੁਵਾਦ ਹੋਇਆ ਮਹਾਰਾਜ? ਅਨੁਵਾਦ ਕੇਂਦਰ ਨਹੀਂ ਹੈ।
ਹੂੰ ਹਾਂ
ਪਾਸ਼ ਪਾਸ਼ ਇੰਨੀ ਕ੍ਰਾਂਤੀਕਾਰੀ।
ਹੂੰ
ਸਾਡੀ ਮ, ਸੁਪਨਾ ਮ- ਮ- ਸਭ ਤੋਂ ਖਤਰਨਾਕ ਹੈ ਸਾਡੇ ਸੁਪਨਾ ਮਰ ਜਾਣਾ।
ਮਰ ਜਾਣਾ ਸੁਪਨਿਆਂ ਦਾ।
ਇੰਨੀ ਕ੍ਰਾਂਤੀਕਾਰੀ ਸੋਚ, ਉਸ ਵਕਤ ਪਾਸ਼ ਲਿਖਿਆ, ਕੋਈ ਭਾਸ਼ਾ ਵਿੱਚ ਅਨੁਵਾਦ ਨਹੀਂ ਹੋਇਆ। ਮੇਰੀ ਕੰਨੜ ਵਿੱਚ ਤਾਂ ਅਨੁਵਾਦ ਹੋਇਆ ਨਹੀਂ ਹੈ। ਸਾਰੇ ਮੈਨੂੰ ਫੋਨ ਕਰਕੇ ਕਹਿੰਦੇ ਕਿ ਅਨੁਵਾਦ ਕਰੋ, ਕਰੋ। ਮੈਂ ਕਹਿੰਦਾ ਕਿ ਮੈਂ ਤਾਂ ਹੁਣ ਦਸ ਦ- ਅਮ, ਧਾਰਮਿਕ ਦਸਤਾਵੇਜ਼ ਨੂੰ ਕਰ ਰਿਹਾ ਜੀ, ਮੈਨੂੰ ਸਮਾਂ ਦਿਓ, ਬਾਅਦ ਵਿੱਚ ਮੈਂ ਇਹ ਕਰ ਦੇਣਾ। ਕਹਿਣ ਦਾ ਭਾਵੇਂ ਅਨੁਵਾਦ ਨਹੀਂ ਹੋਇਆ। ਸ਼ਿਵ ਕੁਮਾਰ ਬਟਾਲਵੀ,
ਹੂੰ
ਮੇਰੀ ਚੁੱਪੀ ਸੰਗ ਸੌ ਜਨਮਾਂ ਤੋਂ ਯਾਰੀ ਹੈ, ਮੈਂ ਤਾਂ
ਹੂੰ ਹੂੰ
ਮੈਂ ਤਾਂ ਸੁਪਨੇ ਦੇ ਅੱਖ ਵਿੱਚ ਸਾਰੀ ਉਮਰ ਗੁਜ਼ਾਰੀ ਹੈ।
ਹਾਂ
ਸੰਤ ਅ, ਸ਼ਿਵ ਕੁਮਾਰ ਬਟਾਲਵੀ।
ਹਾਂ
ਮੇਰੇ ਚੁੱਪੀ ਸੰਗ ਸੌ ਜਨਮਾਂ ਤੋਂ ਯਾਰੀ ਹੈ, ਮੈਂ ਤਾਂ ਸੁਪਨੇ ਦੇ ਅੱਖ ਵਿੱਚ ਸਾਰੀ ਉਮਰ ਗੁਜ਼ਾਰ। ਇੰਨੀ ਦਰਦ, ਇੰਨੀ ਦਰਦ ਦੇਖੋ।
ਹਾਂ
ਸ- ਰਾ- ਉਹਨਾਂ ਦੀ ਸਾ- ਸ਼ਿਵ ਕੁਮਾਰ ਦੇ ਬਟਾਲਵੀ ਦੇ ਅ, ਕਵਿਤਾ ਤੁਸੀਂ ਪੜੋਗੇ, ਦਰਦ ਦਰਦ ਹੀ ਦਰਦ ਹੈ ਮਹਾਰਾਜ। ਉਹਨਾਂ ਨੂੰ ਗਿਆਨਪੀਠ ਅਵਾਰਡ ਮਿਲਣਾ ਸੀ।
ਅੱਛਾ
ਅਨੁਵਾਦ ਹੋਇਆ ਨਹੀਂ ਹੈ, ਮਿਲਿਆ ਨਹੀਂ।
ਮਿਲਿਆ ਨਹੀਂ।
ਸਿੱਧੀ ਗੱਲ ਹੈ ਮਹਾਰਾਜ। ਸੁਰਜੀਤ ਪਾਤਰ ਨੂੰ ਆਰਾਮ ਨਾਲ ਮਿਲਣਾ ਸੀ।
ਮਰ ਗਏ, ਉਹਨਾਂ ਦਾ ਅਨੁਵਾਦ ਨਹੀਂ ਹੋਇਆ ਹਾਲੇ ਵੀ ਕੰਨੜ ਵਿੱਚ।
ਦੂਸਰੀ ਭਾਸ਼ਾ 'ਚ ਹੋਣਾ ਚਾਹੀਦਾ ਸੀ।
ਹੋਣਾ ਸੀ। ਉਹਨਾਂ ਦਾ ਫਰਜ਼ ਕਿਸ ਦਾ ਸੀ ਕਿ ਪੰਜਾਬ ਸਰਕਾਰ ਦੇ ਉੱਤੇ ਅਨੁਵਾਦ ਕੇਂਦਰ ਖੋਲ ਕੇ ਤੁਸੀਂ ਅਨੁਵਾਦ ਕਰਕੇ ਭੇਜੋ ਦੂਜੇ ਪਾਸੇ ਦੇ ਵਿੱਚ। ਕਿੰਨੇ ਪੈਸੇ ਲੱਗੂਗਾ ਮਹਾਰਾਜ? ਪੰਜ ਕਰੋੜ, ਦਸ ਕਰੋੜ, ਉਸ ਤੋਂ ਵੱਧ ਨਹੀਂ।
ਬਿਲਕੁਲ।
ਕਿਉਂ ਨਹੀਂ ਖੋਲ ਸਕਦੇ? ਮੈਂ ਬਹੁਤ ਸਾਲਾਂ ਤੋਂ ਕਹਿ ਰਿਹਾ। ਉਹ ਮੈਨੂੰ ਲੱਗਦਾ ਹੈ, ਮੈਨੂੰ ਭਗਵੰਤ ਸਿੰਘ ਮਾਨ, ਭਗਵੰਤ ਸਿੰਘ ਸਾਹਿਬ ਬਹੁਤ ਕਮਾਲ ਦੇ ਨੇ ਮੁੱਖ ਮੰਤਰੀ, ਸਮਝਦਾਰ ਨੇ। ਮੈਨੂੰ ਲੱਗਦਾ ਉਹ ਜ਼ਰੂਰ, ਹਾਂ, ਕਲਾ ਕੀ ਹੈ, ਕਲਾ ਕੀ ਹੈ, ਕਲਾਕਾਰੀ ਕੀ ਹੈ, ਉਹ ਮੁੱਖ ਮੰਤਰੀ ਸਾਹਿਬ ਜਾਣਦੇ ਹੈ।
ਕਿਉਂਕਿ ਆਪ ਇਸ ਕਲਾ ਨਾਲ ਜੁੜੇ ਹੋਏ ਨੇ। ਕਲਾਕਾਰ ਸਮਝਦਾ ਇਸ ਚੀਜ਼
ਉਹ ਜ਼ਰੂਰ ਕਲਾ ਲਈ, ਕਲਾਕਾਰੀ ਲਈ, ਸਾਹਿਤ ਲਈ ਵੱਡੀ ਪੱਧਰ ਤੇ ਕੰਮ ਕਰਨਗੇ ਜਾਣ ਤੋਂ ਪਹਿਲਾਂ। ਮੈਨੂੰ ਪੂਰਾ ਉਮੀਦ ਹੈ ਜਾਣ ਤੋਂ ਪਹਿਲਾਂ ਉੱਥੇ ਰਹਿਣਗੇ ਉਹ, ਮਤਲਬ ਪੰਜ ਸਾਲ ਉਹਨਾਂ ਦੀ ਸੇਵਾ ਜਿਹੜੀ ਹੈਗਾ ਅਵਧੀ ਦੋ ਹਜ਼ਾਰ ਸਤਾਈ ਤੱਕ, ਉਸ ਤੋਂ ਪਹਿਲਾਂ ਜ਼ਰੂਰ ਉਹ ਅਨੁਵਾਦ ਕੇਂਦਰ ਖੋਲਣਗੇ। ਤੁਹਾਡੇ ਵਰਗੇ ਜੇਕਰ ਮਸ਼ਹੂਰ ਕੀ ਕਹੇ ਉਹ ਪ੍ਰੋਫੈਸਰ ਸਾਹਿਬ ਕਮ ਪੱਤਰਕਾਰ ਵੀ ਕਹਿ ਸਕਦੇ ਹੋ, ਵਾਰ-ਵਾਰ ਤੁਸੀਂ ਕਹੋਗੇ, ਪੱਤਰਕਾਰ ਦੀ ਬਹੁਤ ਹੀ ਨਾਰਾਇਣ ਦੀ ਰੂਪ ਹੁੰਦੇ ਨੇ ਪੱਤਰਕਾਰ, ਕਿਉਂਕਿ ਉਹ ਸੱਚ ਨੂੰ ਫੈਲਾਉਣ ਵਾਲੇ ਹੁੰਦੇ, ਨਾਰਾਇਣ ਦੀ ਰੂਪ ਹੈ ਪੱਤਰਕਾਰ। ਪੱਤਰਕਾਰ ਦੀ ਕੰਮ ਹੈ ਪੁੱਛਣਾ ਖੜ ਕੇ, ਕਿਉਂ ਨਹੀਂ ਹੈ ਜੀ ਅਨੁਵਾਦ ਕੇਂਦਰ? ਉਹ ਖੋਲ ਸਕਦੇ ਹੈ। ਜੇ ਖੋਲਣਗੇ, ਇੱਥੇ ਦੀ ਇਤਿਹਾਸ, ਸਾਹਿਤ ਦੂਜੇ ਪਾਸੇ ਜਾਏਗੀ, ਦੂਜੇ ਦੀ ਇੱਥੇ ਆਊਗੀ।
ਹਾਂ, ਇੱਥੇ ਆਓ।
ਅਨੁਵਾਦ ਕੇਂਦਰ ਦੀ ਲੋੜ ਹੈ। ਤੁਹਾਡੀ ਸਵਾਲ ਬਹੁਤ ਮਹੱਤਵਪੂਰਨ ਹੈ, ਸ਼ੁਕਰਗੁਜ਼ਾਰ ਹਾਂ ਇਸ ਸਵਾਲ ਲਈ।
ਜੀ।